ਹਾਲੇਲੂਇਆ। ਇਹ ਭੈਣ ਮੁੰਡੇ ਪਿੰਡ ਦੀ ਰਹਿਣ ਵਾਲੀ ਹੈ। ਇਹ ਭੈਣ ਆਪਣੀ ਬੇਟੀ ਦੀ ਗਵਾਹੀ ਦੱਸ ਰਹੇ ਨੇ ਕਿ ਇਹ ਭੈਣ ਦੀ ਬੇਟੀ ਦੀ ਸ਼ਾਦੀ ਨੂੰ ਸੱਤ ਸਾਲ ਹੋ ਚੁੱਕੇ ਸੀਗੇ, ਪਰ ਇਹਦੀ ਬੇਟੀ ਦੇ ਕੋਲ ਕੋਈ ਵੀ ਬੱਚੇ ਦੀ ਆਸ਼ੀਸ਼ ਨਹੀਂ ਸੀਗੀ। ਫਿਰ ਇਹ ਭੈਣ ਜਦੋਂ ਕੈਰੋਂ ਨਗਰ ਚਰਚ ਦੇ ਵਿੱਚ ਵੱਡੀ ਮੀਟਿੰਗ ਤੇ ਆਏ ਹੋਏ ਸੀਗੇ ਤੇ ਮੀਟਿੰਗ ਦੇ ਦੌਰਾਨ ਜਦੋਂ ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਦੀ ਆਸ਼ੀਸ਼ ਨਹੀਂ ਸੀਗੀ, ਉਹਨਾਂ ਦੇ ਲਈ ਪ੍ਰਾਰਥਨਾ ਹੋ ਰਹੀ ਸੀ। ਇਸ ਭੈਣ ਨੇ ਵੀ ਪੂਰੇ ਵਿਸ਼ਵਾਸ ਦੇ ਨਾਲ ਆਪਣੀ ਬੇਟੀ ਦੇ ਲਈ ਪ੍ਰਾਰਥਨਾ ਨੂੰ ਰਿਸੀਵ ਕੀਤਾ, ਤਾਂ ਇਸ ਭੈਣ ਦੀ ਬੇਟੀ ਨੇ ਤਿੰਨਾਂ ਮਹੀਨਿਆਂ ਬਾਅਦ ਇਸ ਭੈਣ ਨੂੰ ਫੋਨ ਤੇ ਦੱਸਿਆ ਕਿ ਉਹ ਪ੍ਰੈਗਨੈਂਟ ਹੋ ਚੁੱਕੀ ਹੈ। ਇਸ ਗਵਾਹੀ ਦੇ ਲਈ ਇਹ ਭੈਣ ਪ੍ਰਭੂ ਯੀਸ਼ੂ ਮਸੀਹ ਜੀ ਦਾ ਧੰਨਵਾਦ ਕਰਦੀ ਹੈ। ਆਓ ਅਸੀਂ ਇਸ ਭੈਣ ਦੇ ਮੂੰਹੋਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ।
ਮਸੀਹ ਦੀ ਮੇਰੀ ਜ਼ਿੰਦਗੀ ਦੇ ਵਿੱਚ ਇਹ ਗਵਾਹੀ ਆ ਕਿ ਖੁਦਾਵੰਦ ਖੁਦਾ ਨੇ ਮੇਰੀ ਬੱਚੀ ਦੇ ਘਰੇ ਕੋਈ ਬੱਚਾ ਬੱਚੀ ਨਹੀਂ, ਤੇ ਖੁਦਾਵੰਦ ਖੁਦਾ ਨੇ, ਪਿਤਾ ਪਰਮੇਸ਼ਰ ਨੇ, ਮੈਂ ਜਦੋਂ ਸਮੈਲਣ ਤੋਂ ਆਈ ਆ, ਪ੍ਰਭੂ ਯਿਸੂ ਨੇ ਖੁਸ਼ੀ ਵਿਖਾਈ। ਖੁਦਾਵੰਦ ਖੁਦਾ ਨੇ, ਬੱਚੀ ਨੇ ਫੋਨ ਕੀਤਾ, ਕਹਿੰਦੀ ਮੰਮੀ, ਪਿਤਾ ਪਰਮੇਸ਼ਰ ਨੇ ਤੇਰੇ ਨੇ ਮੇਰੇ ਤੇ ਕਿਰਪਾ ਕੀਤੀ। ਮੈਂ ਕਿਹਾ ਖੁਦਾਵੰਦ ਆ ਯਿਸੂ ਪਿਤਾ ਦਾ ਧੰਨਵਾਦ ਆ, ਪ੍ਰਭੂ ਜੀ ਤੇਰਾ ਸ਼ੁਕਰ ਆ, ਮੇਰੀ ਬੱਚੀ ਨੂੰ ਤੂੰ ਭੈਣ ਭਰਾਵਾਂ ਦੇ ਵਿੱਚ ਪਿਤਾ ਜੀ ਰਲਾਉਣ ਲੱਗਾ। ਜਦੋਂ ਮੇਰੀ ਬੱਚੀ ਇਕੱਲੀ ਹੁੰਦੀ ਤਾਂ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ ਹੈਗਾ, ਤੇ ਹੁਣ ਮੈਨੂੰ ਇੰਨੀ ਕੁ ਖੁਸ਼ੀ ਆ ਕਿ ਖੁਦਾਵੰਦ ਖੁਦਾ ਤੂੰ ਮੇਰੇ ਪਿਤਾ ਪਰਮੇਸ਼ਰ ਮੇਰੀਆਂ ਮਰਜ਼ੀਆਂ ਨੂੰ ਪਿਤਾ ਪਰਮੇਸ਼ਰ ਪੂਰੀਆਂ ਕਰ ਚੁੱਕਾ। ਖੁਦਾਵੰਦ ਖੁਦਾ ਪਿਤਾ ਪਰਮੇਸ਼ਰ ਨੇ ਕਿਰਪਾ ਕੀਤੀ ਬਿਨਾਂ ਦਵਾਈ ਤੋਂ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ, ਪਿਤਾ ਪਰਮੇਸ਼ਰ ਨੇ ਬਿਨਾਂ ਦਵਾਈ ਤੋਂ ਹੀ ਖੁਦਾਵੰਦ ਖੁਦਾ ਨੇ ਕਿਰਪਾ ਕੀਤੀ। ਤੀਸਰਾ ਮਹੀਨਾ ਬੱਚੀ ਨੂੰ ਲੱਗ ਗਿਆ ਵਾ।
ਤੁਸੀਂ ਸੁਣਿਆ ਕਿਸ ਤਰ੍ਹਾਂ ਇਸ ਭੈਣ ਨੂੰ, ਇਹਨਾਂ ਦੀ ਬੇਟੀ ਨੂੰ ਪਰਮੇਸ਼ਰ ਨੇ ਬਲੈਸ ਕੀਤਾ। ਅਗਰ ਤੁਸੀਂ ਵੀ ਬਲੈਸਿੰਗ ਨੂੰ ਚਾਹੁੰਦੇ ਹੋ, ਆਸ਼ੀਸ਼ ਨੂੰ ਚਾਹੁੰਦੇ ਹੋ, ਤਾਂ ਤੁਸੀਂ ਵੀ ਚਰਚ ਦੇ ਵਿੱਚ ਆ ਸਕਦੇ ਹੋ। ਹਾਲੇਲੂਇਆ।